ਰਾਜ ਹੋਵੇ ਤੁਹਾਡਾ, ਇੱਕ ਇੱਕ ਅੰਗ ਰੁਲਦਾ ਫਿਰੇ, ਜਿਹਨੂੰ ਤੁਸੀਂ ਗੁਰੂ ਮੰਨਦੇ ਹੋ, ਡੁੱਬ ਕਰ ਜਿਉਂਦੇ, ਤੁਸੀਂ ਜਿਉਂਦੇ ਕਿਵੇਂ ਹੋ? ਮੈਨੂੰ ਤਾਂ ਇਹ ਨਹੀਂ ਸਮਝ ਆਈ। ਦਸਮ ਪਾਤਸ਼ਾਹ ਨੇ ਕਿਹਾ, ਜੋ ਜੋ ਭਇਓ ਜਗਤ ਮੈਂ ਸਿਆਣਾ, ਤਿਨ ਤਿਨ ਆਪਣਾ ਰਾਹ ਚਲਾਉਣਾ। ਆਪਣਾ ਆਪਣਾ ਰਾਹ ਚਲਾ ਲਿਆ। ਆਪਣੇ ਆਪਣੇ ਜਿਹੜੇ ਰਾਹ ਚਲਾਇਆ ਤੇ ਉਹਨਾਂ ਨੂੰ ਸਾਰਿਆਂ ਨੂੰ ਉਪਦੇਸ਼ ਕਰਦੀ ਹੈ ਗੁਰਬਾਣੀ, ਇੱਕ ਰਾਹ ਤੇ ਇੱਕ ਪਲੇਟਫਾਰਮ ਤੇ ਲਿਆਉਣ ਵਾਸਤੇ। ਕਮਿਟਮੈਂਟ ਸੀ ਰਾਜ ਨਹੀਂ ਲੈਣਾ, ਉਹ ਕਹਿੰਦੇ ਅਸੀਂ ਆਪਾਂ ਰਾਜ ਕਰ ਲਾਂਗੇ, ਅਸੀਂ ਗੁਰੂ ਤੇ ਕੀ ਲੈਣਾ। ਗੁਰੂ ਦੀ ਕਮਿਟਮੈਂਟ ਹੋਊ, ਸਾਡੀ ਨਹੀਂ ਹੈ। ਕਮਿਟਮੈਂਟ ਗੁਰੂ ਦੀ ਸੀ, ਕਮਿਟਮੈਂਟ ਤੱਤ ਖਾਲਸੇ ਦੀ ਸੀ। ਤੇ ਇਸ ਕਰਕੇ ਅਕਾਲੀ ਫੂਲਾ ਸਿੰਘ ਨੇ ਰਾਜ ਨਹੀਂ ਲਿਆ, ਰਣਜੀਤ ਸਿੰਘ ਨੂੰ ਰਾਜ ਦੇ ਦਿੱਤਾ ਵੀ ਤੁਸੀਂ ਕਰ ਲਓ। ਪਰ ਨਾਮ ਜਪਣ ਦੇ ਬਹਾਨੇ ਕੁਛ ਐਸਾ ਕਰਨ ਲਾਤਾ ਜਿਹੜਾ ਨਾਮ ਜਪਣਾ ਹੈ ਹੀ ਨਹੀਂ ਸੀ। ਇੱਥੇ ਪ੍ਰੋਬਲਮ ਹੈ ਕਿਉਂ ਇਹ ਤਾਂ ਖੋਜ ਨਹੀਂ ਕਰਦੇ, ਇਹ ਤਾਂ ਆਪਣੇ ਰੋਟੀਆਂ ਕਰਨ ਨੇ ਥੋੜਾ ਬਹੁਤਾ ਪੜ੍ਹ ਲਿਆ, ਨੌਕਰੀਆਂ ਲੈ ਲਈਆਂ, ਪੀ ਐਚ ਡੀਆਂ ਕਰ ਲਈਆਂ, ਪੰਜਾਹ ਪੰਜਾਹ ਹਜ਼ਾਰ ਵੱਢੀ ਜਾਂਦੇ ਨੇ। ਇਹਨਾਂ ਨੇ ਕੀ ਲੈਣਾ ਸੀ ਭਗਤੀ 'ਚ ਇਹਨਾਂ ਲੋਕਾਂ ਨੇ। ਖੁਦਾ ਜਿਹੜਾ ਹੈਗਾ ਉਹ ਕਦੇ ਜਨਮ ਨਹੀਂ ਲਿਆ ਉਹਨੇ। ਗੋਰਖ ਨੇ ਵੀ ਜਨਮ ਲਿਆ, ਰਾਮ ਨੇ ਵੀ ਜਨਮ ਲਿਆ, ਉਹ ਵਿਅਕਤੀ ਨੇ। ਖੁਦਾ ਕੋਈ ਵਿਅਕਤੀ ਨਹੀਂ ਹੈ। ਮਰਿਆਦਾ ਦੇ ਨਾਂ ਤੇ ਸਾਰਾ ਪਖੰਡਵਾਦ ਫੈਲਿਆ। ਸਿੱਖਾਂ ਨੇ ਵੀ ਮਰਿਆਦਾ ਜ਼ਿਆਦਾ ਅਡਾਪਟ ਕਰ ਲਈ, ਸਾਰਾ ਪਖੰਡਵਾਦ ਆ ਗਿਆ, ਸਿੱਖਾਂ 'ਚ ਆ ਗਿਆ। ਪਹਿਲਾਂ ਖਾਲਸੇ 'ਚ ਨਹੀਂ ਮਰਿਆਦਾ ਕੋਈ, ਖਾਲਸੇ 'ਚ ਇਕੱਲੀ ਰਹਿਤ ਹੈ। ਗੁਰਸਿੱਖ ਕਿਉਂ ਬਣਾਇਆ? ਜਿਹੜਾ ਗਿਆਨ ਲੈ ਰਿਹਾ ਉਹ ਧਰਮੀ ਹੈ, ਜਹ ਗਿਆਨ ਤਹ ਧਰਮ ਹੈ। ਵਿਨਾਸ਼ ਕਾਲ ਵਿਪਰੀਤ ਬੁੱਧੀ। ਹੁਣ ਤੁਸੀਂ ਇਹ ਵਿਚਾਰ ਕਰੋ ਕਿ ਸਾਡੀ ਬੁੱਧੀ ਕਿਤੇ ਵਿਪਰੀਤ ਤਾਂ ਨਹੀਂ ਹੈ। ਜੇ ਤਾਂ ਤੁਹਾਡੀ ਬੁੱਧੀ ਵਿਪਰੀਤ ਨਹੀਂ ਹੈ ਤਾਂ ਤੁਸੀਂ ਸੱਚੇ ਹੋ, ਜੇ ਬੁੱਧੀ ਵਿਪਰੀਤ ਹੈ ਫਿਰ ਝੂਠੇ ਹੋ। ਹੁਣ ਵਿਪਰੀਤ ਬੁੱਧੀ ਹੈ ਨਹੀਂ ਹੈ, ਇਹਦੀ ਆਪਾਂ ਕਿਵੇਂ ਪਰਖ ਕਰਾਂਗੇ? ਨਾਮ ਔਰ ਜਪਣਾ ਦੋ ਸ਼ਬਦ ਨੇ ਗੁਰਬਾਣੀ 'ਚ, ਦੋ ਸ਼ਬਦ ਡਿਫਾਈਨ ਕੀਤੇ ਨੇ। ਇਹਨਾਂ ਦੋਨਾਂ ਸ਼ਬਦਾਂ ਦੇ ਅਰਥਾਂ ਦੇ ਅਨਰਥ ਕੀਤੇ ਸੀ ਉਹਨਾਂ ਨੇ। ਇਹਨਾਂ ਨੂੰ ਦੁਬਾਰਾ ਵੇਦ ਅਨੁਸਾਰ ਅਰਥ ਆਇਆ। ਵੇਦ ਵਿੱਚ ਇਹਨਾਂ ਦੇ ਅਰਥ ਕੀ ਨੇ ਤੇ ਸਿਮਰਤ ਸ਼ਾਸਤਰਾਂ ਨੇ ਅਰਥ ਕਿਉਂ ਵਿਗਾੜੇ ਨੇ? ਉਪਦੇਸ਼ ਉਹਨਾਂ ਨੂੰ ਦਿੱਤਾ ਜਿਹੜੇ ਜਪਦੇ ਤੇ ਹਿੰਦੂ ਤੇ ਉਹ ਕਿਹਾ ਚਲੋ ਸਨਾਤਨੀ ਸੀ, ਹਿੰਦੂ ਤਾਂ ਕੋਈ ਧਰਮ ਹੀ ਨਹੀਂ ਹੈ, ਸਨਾਤਨੀ ਮਤ ਸੀ ਉਦੋਂ। ਜਿਹੜਾ ਸਨਾਤਨੀ ਸੀ ਨਾ, ਹਿੰਦੂ ਤਾਂ ਕਬੀਰ ਮੰਨਦਾ ਨਹੀਂ, ਹਿੰਦੂ ਤੁਰਕ ਕਹਾਂ ਤੇ ਆਏ, ਕਿਹਨੇ ਰਾਹ ਚਲਾਏ। ਉਹ ਤੁਰਕ ਵੀ ਕੋਈ ਉਹ ਮੁਸਲਮਾਨ ਤੋਂ ਜਦ ਛੱਡ ਗਏ ਨਾ ਮੁਸਲਮਾਨ ਇਸਲਾਮ ਨੂੰ, ਤੁਰਕੀ ਵਾਲੇ ਉਹਨਾਂ ਨੂੰ ਤੁਰਕ ਕਹਿਣ ਲੱਗ ਗਏ। ਉਹ ਝੰਡਾ ਬਰਦਾਰ ਹੋ ਗਏ ਸੁੰਨੀਆਂ ਦੇ ਜ਼ਿਆਦਾ, ਦੂਏ ਸ਼ੀਆਂ ਦੇ ਹੋ ਗਏ, ਉਹਦਾ ਧੜਾ ਬਣ ਗਿਆ, ਧਰਮ ਨਾ ਰਿਹਾ।
ਇਵੇਂ ਜਿਹੜਾ ਸਨਾਤਨ ਧਰਮ ਹੈ ਉਹ ਧਰਮ ਹੈ, ਹਿੰਦੂ ਕੋਈ ਧਰਮ ਨਹੀਂ ਹੈ। ਹਿੰਦੂ ਤਾਂ ਧੜੇ ਜਿਹੜੇ ਨੇ ਧਰਮ ਦੇ ਵਿੱਚ ਸਾਰੇ ਧੜੇ ਸਮੁੱਚੇ ਤੌਰ ਤੇ ਧੜਿਆਂ ਦਾ ਨਾਂ ਇਕੱਠੇ ਕਰ ਲਈਏ ਤਾਂ ਉਹਨੂੰ ਹਿੰਦੂ ਕਹਿ ਦਿੰਦੇ ਨੇ। ਹਿੰਦੂ ਦਾ ਮਤਲਬ ਹੈ ਜਿਹੜਾ ਸੱਚ ਧਰਮ ਨੂੰ ਨਾ ਮੰਨੇ ਉਹ ਹਿੰਦੂ ਹੈ। ਸੱਚ ਤੋਂ ਭੱਜਿਆ ਹੋਇਆ, ਜੋ ਅੱਖੀਂ ਦੇਖਦੇ ਚੀਜ਼ ਨੂੰ ਸੱਚ ਮੰਨੇ, ਜੋ ਸੰਸਾਰ ਸਾਨੂੰ ਦੀਂਹਦਾ ਨੂੰ ਜਿਹੜਾ ਸੱਚ ਮੰਨੇ ਉਹ ਹਿੰਦੂ ਹੈ। ਇਹੀ ਕਿਹਾ ਹੋਇਆ ਤੈਂ ਜੀਵਨ ਜਗ ਸੱਚ ਕਰ ਜਾਣਾ। ਇਹ ਹਿੰਦੂਆਂ ਨੂੰ ਉਪਦੇਸ਼ ਕੀਤਾ, ਹਿੰਦੂਆਂ ਨੂੰ ਸਿੱਖ ਬਣਾਇਆ ਹੈ, ਐਂ ਕਹੋ। ਤਾਂ ਉਪਦੇਸ਼ ਹਿੰਦੂ ਸਿੱਖਾਂ ਨੂੰ ਨਹੀਂ ਹੈ, ਉਪਦੇਸ਼ ਹਿੰਦੂਆਂ ਨੂੰ ਹੈ। ਜਾਂ ਉਸ ਵੇਲੇ ਦੇ ਜਿਹੜਾ ਵੀ ਧਰਮ ਸੀ ਸਨਾਤਨ ਸੀ ਉਹਨਾਂ ਨੂੰ ਹੈ। ਸਨਾਤਨ ਸ਼ਬਦ ਵਰਤਿਆ ਉਹਨੇ। ਇਹ ਮਨ ਉਲਟ ਸਨਾਤਨ ਹੁਆ, ਮੇਰਾ ਮਨ ਉਲਟ ਗਿਆ ਹੁਣ ਸਨਾਤਨ ਧਰਮ ਤੋਂ, ਸਨਾਤਨ ਧਰਮ ਤੋਂ ਉਲਟ ਹੋ ਗਿਆ, ਹੁਣ ਮੈਂ ਉਲਟ ਗੱਲ ਕਰਦਾ। ਇਸ ਕਰਕੇ ਅਸੀਂ ਹਿੰਦੂ ਸ਼ਬਦ ਕਬੀਰ ਨੇ ਐਡਮਿਟ ਨਹੀਂ ਕੀਤਾ ਬਤੌਰ ਇੱਕ ਧਰਮ, ਸਨਾਤਨ ਕੀਤਾ ਐਡਮਿਟ। ਇਹ ਵੀ ਧਿਆਨ ਰੱਖਣ ਦੀ ਗੱਲ ਹੈ। ਸਿੱਖਾਂ ਵਾਸਤੇ ਗੁਰਬਾਣੀ ਨਹੀਂ ਹੈ, ਗੈਰ ਸਿੱਖਾਂ ਵਾਸਤੇ, ਸਿੱਖ ਬਣਾਉਣ ਵਾਸਤੇ ਗੁਰਬਾਣੀ ਹੈ। ਮੁਸਲਮਾਨਾਂ ਵਾਸਤੇ ਵੀ ਗੁਰਬਾਣੀ ਹੈ ਉਪਦੇਸ਼, ਉਹ ਸਿੱਖ ਨੇ, ਉਹਨਾਂ ਨੂੰ ਵੀ ਸਿੱਖ ਬਣਾਇਆ ਅਸੀਂ, ਜੋਗੀਆਂ ਨੂੰ, ਜੰਗਮਾਂ ਨੂੰ, ਜਤੀਆਂ ਨੂੰ, ਸਾਰਿਆਂ ਨੂੰ ਇਹ ਉਪਦੇਸ਼ ਹੈ। ਦੂਜੇ ਜਿਹੜੇ ਸੀ ਧਰਮ ਸੱਚ ਨੂੰ ਛੱਡ ਕੇ, ਵੇਦ ਨੂੰ ਛੱਡ ਕੇ ਸੀ, ਜਿਹੜੇ ਵੇਦ ਨੂੰ ਛੱਡ ਕੇ ਜੋ ਵੀ ਮੱਤਾਂ ਹੋ ਗਈਆਂ ਸੀਆਂ, ਮਤ ਮਤਾਂਤਰਾਂ ਜਿਹੜੀਆਂ ਸੀਆਂ, ਉਹਨਾਂ ਨੂੰ ਇੱਕ ਉਪਦੇਸ਼ ਦੇ ਕੇ ਇੱਕ ਪਲੇਟਫਾਰਮ ਤੇ ਲਿਆਂਦਾ, ਇੱਕ ਮਤ ਕੀਤਾ, ਐਂ ਕਹੋ। ਭਿੰਨ ਭਿੰਨ ਮਤਾਂ ਨੂੰ, ਮਤਾਂਤਰਾਂ ਨੂੰ ਇੱਕ ਮਤ ਕਰਨ ਵਾਸਤੇ ਗੁਰਬਾਣੀ ਰਚੀ ਗਈ ਹੈ। ਇਹ ਵੇਦ ਤੇ ਆਧਾਰਿਤ ਹੈ। ਵੇਦ ਨੂੰ ਵਿਚਾਰਧਾਰਾ ਵੇਦ ਵਾਲੀ ਨੂੰ ਛੱਡ ਕੇ ਆਪਣੇ ਆਪਣੇ ਰਾਹ ਚਲਾ ਲਏ। ਦਸਮ ਪਾਤਸ਼ਾਹ ਨੇ ਕਿਹਾ ਜੋ ਜੋ ਭਇਓ ਜਗਤ ਮੈਂ ਸਿਆਣਾ, ਤਿਨ ਤਿਨ ਆਪਣਾ ਰਾਹ ਚਲਾਣਾ, ਆਪਣਾ ਆਪਣਾ ਰਾਹ ਚਲਾ ਲਿਆ। ਆਪਣੇ ਆਪਣੇ ਜਿਹੜੇ ਰਾਹ ਚਲਾਏ ਤੇ ਉਹਨਾਂ ਨੂੰ ਸਾਰਿਆਂ ਨੂੰ ਉਪਦੇਸ਼ ਕਰਦੀ ਹੈ ਗੁਰਬਾਣੀ, ਇੱਕ ਰਾਹ ਤੇ ਇੱਕ ਪਲੇਟਫਾਰਮ ਤੇ ਲਿਆਉਣ ਵਾਸਤੇ। ਉਹ ਕੀ ਹੈ? ਉਹ ਵੇਦ ਧਰਮ ਹੈ, ਜਿਹਨੂੰ ਕਿਹਾ ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ। ਵੇਦ ਧਰਮ ਤੇ ਲਿਆਂਦੇ ਨੇ ਸਾਰੇ ਭਾਈ, ਵੇਦ ਨਾਲ ਜੁੜੋ, ਆਪਣਾ ਮੂਲ ਵੇਦ ਹੈ। ਗ੍ਰੰਥ ਬਣਾ ਲਏ ਤੁਸੀਂ ਅਸੰਖ, ਠੀਕ ਹੈ, ਪਰ ਮੁੱਖ ਵੇਦ ਪਾਠ ਹੈ।
ਉਹ ਤੋਂ ਵੱਖਰੀ ਜਿਹੜੀ ਅਸੀਂ ਜਦ ਦਿਸ਼ਾ ਵੱਲ ਚਲੇ ਜਾਵਾਂਗੇ, ਵੇਦ ਦੀ ਲਾਈਨ ਨੂੰ ਛੱਡ ਕੇ, ਵਿਚਾਰਧਾਰਾ ਨੂੰ ਛੱਡ ਕੇ, ਫਿਰ ਅਸੀਂ ਆਪਣੇ ਮੂਲ 'ਚ ਨਹੀਂ ਸਮਾ ਸਕਦੇ, ਫਿਰ ਅਸੀਂ ਰੁਲ ਕੇ ਮਾਇਆ 'ਚ ਰਹਿ ਜਾਵਾਂਗੇ। ਇਹ ਉਪਦੇਸ਼ ਦਿੱਤਾ ਸਾਰਿਆਂ ਨੂੰ। ਉਹ ਸਾਰਿਆਂ ਨੂੰ ਹਿੰਦੂ ਕਹਿ ਸਕਦੇ ਹਾਂ ਅਸੀਂ। ਕੁਛ ਇੱਕ ਤਾਂ ਹਿੰਦੂ ਕਹਿ ਸਕਦੇ ਹਾਂ, ਉਹ ਜਿਹੜੇ ਇਹ ਦੂਈਆਂ ਮੱਤਾਂ ਵਾਲੇ ਨੇ, ਜੋਗੀ, ਸਰੇਵੜੇ, ਉਹ ਵਿੱਚ ਮੁਸਲਮਾਨ ਵੀ ਨੇ। ਹੁਣ ਇਸ ਕਰਕੇ ਸਿੱਖਾਂ ਨੂੰ ਉਪਦੇਸ਼ ਹੈ, ਇਹ ਗੱਲ ਆਪਣੇ ਜ਼ਿਹਨ 'ਚ ਨਹੀਂ ਰੱਖਣੀ ਅਸੀਂ। ਉਪਦੇਸ਼ ਬਣਾ ਕੇ ਸਿੱਖ ਬਣੇ ਨੇ। ਸਿੱਖ ਤਾਂ ਆਪਣੇ ਆਪ 'ਚ ਗੁਰੂ ਹੈ, ਪਹਿਲਾਂ ਸਿੱਖ ਹੈ ਲੈਣਾ, ਫਿਰ ਗੁਰੂ ਹੈ ਬਾਅਦ ਦੇ ਵਿੱਚ। ਜਿਹੜਾ ਸਾਡੀ ਭਾਸ਼ਾ 'ਚ ਗੁਰੂ ਹੈ, ਬਾਹਮਣ ਦੀ ਭਾਸ਼ਾ 'ਚ ਗੁਰੂ ਹੈ, ਸੰਸਾਰੀ ਭਾਸ਼ਾ ਦਾ ਗੁਰੂ ਹੈ ਉਹ, ਗੁਰਬਾਣੀ ਦੀ ਭਾਸ਼ਾ ਦਾ, ਸੱਚਖੰਡ ਦੀ ਭਾਸ਼ਾ ਦਾ ਗੁਰੂ ਹੋਰ ਹੈ, ਸਾਡੀ ਭਾਸ਼ਾ ਦਾ ਗੁਰੂ ਹੋਰ ਹੈ। ਐਂ ਕਹੋ ਅਸੀਂ ਇੱਥੇ ਆਦਮੀ ਨੂੰ ਗੁਰੂ ਕਹਿਣ ਲੱਗ ਗਏ, ਜਿਹੜਾ ਸੱਚਖੰਡ ਦਾ ਮੈਸੇਜ ਦੇ ਰਿਹਾ ਇੱਥੇ, ਜਿਵੇਂ ਗੁਰਬਾਣੀ ਸੱਚਖੰਡ ਦਾ ਮੈਸੇਜ ਹੈ ਜਿਹੜਾ ਦੇ ਰਿਹਾ ਬੰਦਾ, ਜਿਹਨੂੰ ਉੱਤਰ ਰਹੀ ਹੈ ਬਾਣੀ, ਉਹ ਫਿਰ ਉਹਨੂੰ ਅਸੀਂ ਗੁਰੂ ਕਹਿਣ ਲੱਗ ਗਏ ਵੀ ਸਾਡੇ ਵਾਸਤੇ ਤਾਂ ਇਹੀ ਗੁਰੂ ਹੈ। ਚਲੋ ਖੈਰ ਕੋਈ ਬਹੁਤੀ ਬੜੀ ਗੱਲ ਵੀ ਨਹੀਂ ਇਹ, ਜੇ ਆਪਾਂ ਉੱਦਾਂ ਮੰਨ ਲਈਏ। ਪਰ ਇਹਦਾ ਮਤਲਬ ਇਹ ਨਹੀਂ ਅਸੀਂ ਅਸਲ ਗੁਰੂ ਨੂੰ ਭੁੱਲ ਜਾਈਏ। ਜਦ ਅਸੀਂ ਅਸਲ ਨੂੰ ਭੁੱਲ ਜਾਂਦੇ ਹਾਂ, ਫਿਰ ਜਿਹੜਾ ਦੂਆ ਗੁਰੂ ਹੈ ਉਹ ਸਾਨੂੰ ਕਨਫਿਊਜ਼ ਕਰ ਦਿੰਦਾ। ਹਾਂ, ਆਪਾਂ ਕਹਿ ਰਹੇ ਸੀ ਕਿ ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਲਾਦ ਜਪਿਓ ਹਰ ਜੈਸੇ, ਕਿਉਂ ਕਹਿਣਾ ਪਿਆ? ਇਹ ਤਾਂ ਕਹਿਣਾ ਪਿਆ ਕਿ ਜਦੋਂ ਕਿਸੇ ਨੂੰ ਭੁਲੇਖਾ ਪਾਉਣਾ ਪਵੇ ਨਾ ਹੁੰਦਾ, ਉਹਨਾਂ ਨੇ ਨਾਮ ਤਾਂ ਜਪਣਾ, ਨਾਮ ਜਪਣਾ ਤਾਂ ਮੰਨ ਲਿਆ ਵੀ ਹਾਂ ਨਾਮ ਜਪਣਾ ਚਾਹੀਦਾ, ਨਾਮ ਜਪਣ ਦੀ ਲੋੜ ਹੈ। ਤੀਰਥਾਂ ਦੇ ਨਹਾਉਣ ਨਾਲ ਗੱਲ ਬਣਨੀ ਨਹੀਂ, ਮਾਲਾ ਫੇਰਨਾ ਕੱਲੀ ਨਾਲ ਗੱਲ ਬਣਨੀ ਨਹੀਂ, ਸਮਾਧੀ ਨਾਲ ਗੱਲ ਬਣਨੀ ਨਹੀਂ, ਸਮਾਧੀ ਦਾ ਕੋਈ ਨਾਮ ਜਪਦਾ ਹੀ ਨਹੀਂ। ਇਹ ਸਾਰਾ ਜੋ ਕਰਮ ਕਾਂਡ ਇਹਨੂੰ ਰਿਜੈਕਟ ਕਰਕੇ ਨਾਮ ਜਪਣ ਦੀ ਗੱਲ ਮੰਨ ਲਈ, ਪਰ ਨਾਮ ਜਪਣ ਦੇ ਬਹਾਨੇ ਕੁਛ ਐਸਾ ਕਰਨ ਲਾਤਾ ਜਿਹੜਾ ਨਾਮ ਜਪਣਾ ਹੈ ਹੀ ਨਹੀਂ ਸੀ। ਇੱਥੇ ਪ੍ਰੋਬਲਮ ਹੈ, ਉੱਥੇ ਵੀ ਠੱਗੀ ਕਰ ਲਈ। ਇੱਕ ਸ਼ਬਦ ਲੈ ਕੇ ਉਹਨੂੰ ਰੈਪੀਟੀਸ਼ਨ ਕਰੀ ਜਾਣਾ, ਉਹਨੂੰ ਨਾਮ ਮੰਨ ਲਿਆ। ਜਿਵੇਂ ਰਾਮ ਨੂੰ ਕਹਿੰਦੇ ਤੇ ਰਾਮ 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 ਰਾਮ, ਇਹ ਨਾਮ ਜਪਣਾ ਹੋ ਗਿਆ ਜੀ। ਉਹਦਾ ਨਾਮ ਹੈ, ਨੇਮ ਹੈ, ਉਹਨੂੰ ਵਾਰ-ਵਾਰ ਉਚਾਰਨ ਕਰਨਾ, ਉਹਨੂੰ ਨਾਮ ਜਪਣਾ ਮੰਨ ਲਿਆ ਇਹਨਾਂ ਨੇ। ਤੇ ਭਗਤਾਂ ਨੇ, ਗੁਰਬਾਣੀ ਨੇ ਇਹ ਕਿਹਾ ਫਿਰ ਕਿ ਹਿੰਦੂ ਰਾਮ ਨਾਮ ਉਚਰੈ, ਉਹਨੂੰ ਜਪਣਾ ਨਹੀਂ ਕਿਹਾ, ਉਹਨੂੰ ਉਚਾਰਨ ਕਰਨਾ ਕਿਹਾ, ਬੋਲਣਾ ਕਿਹਾ। ਹਿੰਦੂ ਰਾਮ ਨਾਮ ਉਚਰੈ, ਇਹ ਗੱਲਾਂ ਦਾ ਧਿਆਨ ਨਹੀਂ ਰੱਖਿਆ ਵਿਦਵਾਨਾਂ ਨੇ, ਜਾਣਬੁੱਝ ਕੇ ਨਹੀਂ ਰੱਖਿਆ। ਜਿਹੜੇ ਸਾਨੂੰ ਪ੍ਰਚਾਰ ਕਰਦੇ ਉਹਨਾਂ ਨੂੰ ਪਤਾ ਸੀ ਪਿੱਛੇ ਨਿਰਮਲਿਆਂ ਨੂੰ ਗੱਲ ਦਾ, ਇਹਨਾਂ ਨੂੰ ਚਾਹੇ ਨਾ ਵੀ ਪਤਾ ਹੋਵੇ ਸਾਡੇ ਵਿਦਵਾਨਾਂ ਨੂੰ, ਕਿਉਂ ਇਹ ਤਾਂ ਖੋਜ ਨਹੀਂ ਕਰਦੇ, ਇਹ ਤਾਂ ਆਪਣੇ ਰੋਟੀਆਂ ਕਰਨ ਨੇ ਥੋੜਾ ਬਹੁਤਾ ਪੜ੍ਹ ਲਿਆ, ਨੌਕਰੀਆਂ ਲੈ ਲਈਆਂ, ਪੀ ਐਚ ਡੀਆਂ ਕਰ ਲਈਆਂ, ਪੰਜਾਹ ਪੰਜਾਹ ਹਜ਼ਾਰ ਵੱਢੀ ਜਾਂਦੇ ਨੇ। ਇਹਨਾਂ ਨੇ ਕੀ ਲੈਣਾ ਸੀ ਭਗਤੀ ਤੇ ਇਹਨਾਂ ਲੋਕਾਂ ਨੇ? ਇਹ ਤਾਂ ਦੁਕਾ ਇਹ ਤਾਂ ਇੱਕ ਰੋਜ਼ੀ ਰੋਟੀ ਦਾ ਮਸਲਾ ਇਹਨਾਂ ਦਾ, ਕੁਛ ਵੀ ਨਹੀਂ ਹੋਰ। ਉਹ ਹੁਣ ਉਹ ਉਚਰੈ ਸ਼ਬਦ ਵਰਤਿਆ ਹੋਇਆ, ਪਰ ਮੁਸਲਮਾਨ ਕਾ ਇੱਕ ਖੁਦਾ ਉੱਥੇ ਆਇਆ ਹੋਇਆ। ਜੋਗੀ ਗੋਰਖ ਗੋਰਖ ਕਰੇ, ਜੋਗੀ ਤਾਂ ਗੋਰਖ ਗੋਰਖ ਕਰੀ ਜਾਂਦੇ ਨੇ, ਉਹ ਗੋਰਖ ਨੂੰ ਗੋਰਖਨਾਥ ਨੂੰ ਮੰਨਦੇ ਨੇ, ਉਹ ਗੋਰਖ ਗੋਰਖ ਕਰਕੇ ਨਾਮ ਜਪਣਾ ਮੰਨ ਲਿਆ ਉਹਨਾਂ ਨੇ। ਇਹ ਰਾਮ ਨੂੰ ਮੰਨਣ ਵਾਲੇ ਜਿਹੜੇ ਰਾਮ ਆ ਮੰਦਰ ਬਣਾਉਣ ਵਾਲੇ ਨੇ ਰਾਮ, ਉਹ ਰਾਮ ਰਾਮ ਕਰੀ ਜਾਂਦੇ ਨੇ। ਇਹ ਦੋ ਹੀ ਨਾਮ ਜਪਣਾ ਨਹੀਂ ਹੈ, ਕੰਡਮ ਕਰਤੇ। ਜੋਗੀ ਗੋਰਖ ਗੋਰਖ ਕਰਾਂ, ਹਿੰਦੂ ਰਾਮ ਨਾਮ ਉਚਰੈ। ਫੇਰ ਆ ਗਿਆ ਹੁਣ ਮੁਸਲਮਾਨ, ਮੁਸਲਮਾਨ ਕਾ ਇੱਕ ਖੁਦਾ ਹੈ, ਉਹ ਇੱਕ ਖੁਦਾ ਨੂੰ ਮੰਨਦੇ ਨੇ। ਖੁਦਾ ਜਿਹੜਾ ਹੈਗਾ ਉਹ ਕਦੇ ਜਨਮ ਨਹੀਂ ਲਿਆ ਉਹਨੇ। ਗੋਰਖ ਨੇ ਵੀ ਜਨਮ ਲਿਆ, ਰਾਮ ਨੇ ਵੀ ਜਨਮ ਲਿਆ, ਉਹ ਵਿਅਕਤੀ ਨੇ। ਖੁਦਾ ਕੋਈ ਵਿਅਕਤੀ ਨਹੀਂ ਹੈ। ਇੱਥੇ ਇਹੀ ਚੀਜ਼ ਹੈ ਮੇਨ। ਉਹ ਵਿਅਕਤੀ ਨੂੰ ਨਹੀਂ ਮੰਨਦਾ, ਵਿਅਕਤੀ ਨੂੰ ਨਹੀਂ ਮੰਨਦਾ ਜਿਹੜਾ ਮੂਰਤੀ ਨੂੰ ਨਹੀਂ ਮੰਨਦਾ। ਮੁਸਲਮਾਨ ਇਹਨਾਂ ਨੂੰ ਤਾਂ ਹੀ ਕਾਣਾ, ਇਹ ਅੰਨੇ ਨੇ ਹਿੰਦੂ ਅੰਨਾ, ਤੁਰਕੂ ਕਾਣਾ। ਗੋਰਖ ਗੋਰਖ ਕਰਨ ਵਾਲਾ ਹਿੰਦੂ ਵੀ ਅੰਨਾ, ਰਾਮ ਰਾਮ ਕਰਨ ਵਾਲਾ ਹਿੰਦੂ ਵੀ ਅੰਨਾ। ਪਰ ਮੁਸਲਮਾਨ ਜਿਹੜਾ ਹੈ ਇੱਕ ਖੁਦਾ ਤਾਂ ਕਹਿੰਦਾ, ਪਰ ਉਹਨੂੰ ਉਹ ਐਕਸਪਲੇਨ ਨਹੀਂ ਕਰ ਸਕਦਾ what is that ਖੁਦਾ, ਉਹ ਖੁਦਾ ਹੈ ਕੌਣ ਜਿਹੜਾ ਇੱਕ ਹੈ, ਐਕਸਪਲੇਨ ਨਹੀਂ ਕਰ ਸਕਦਾ। ਇਹ ਦ੍ਰਿੜ ਹੈ, ਉਹ ਦ੍ਰਿੜ ਹੈ ਵੀ ਦੇਹਧਾਰੀ ਨਹੀਂ, ਉਹ ਜਨਮ ਨਹੀਂ ਲੈਂਦਾ ਖੁਦਾ, ਇਹ ਤਾਂ ਮੰਨਦਾ ਉਹ, ਪਰ ਉਹ ਕੀ ਹੈ ਇਹ ਐਕਸਪਲੇਨ ਨਹੀਂ ਕਰ ਸਕਦਾ। ਅੱਧਾ ਗਿਆਨ ਹੈ ਉਹਨੂੰ, ਅੱਧਾ ਨਹੀਂ ਹੈ। ਅੱਧੇ ਗਿਆਨ ਦਾ ਮਤਲਬ ਇੱਥੇ ਆ ਕੇ ਕਮੀ ਹੈ। ਕਾਣੇ ਦਾ ਮਤਲਬ ਇਹ ਨਹੀਂ ਵੀ ਇੱਕ ਅੱਖ ਹੈ ਨਹੀਂ ਉਹਦੇ, ਅੱਧਾ ਗਿਆਨ ਹੈ ਉਹਦੇ ਕੋਲ, ਅੱਧਾ ਨਹੀਂ ਹੈ। ਐਕਸਪਲੇਨ ਨਹੀਂ ਕਰ ਸਕਦਾ, ਦਰਸ਼ਨ ਨਹੀਂ ਕਰਾ, ਸਮਝਾ ਨਹੀਂ ਸਕਦਾ, ਨਾ ਉਹ ਆਪ ਸਮਝਿਆ ਹੋਇਆ ਨਾ ਉਹ ਸਮਝਾ ਸਕਦਾ। ਪਰ ਮੰਨਦਾ ਆਦਮੀ ਦੀ ਦੇਹ ਨੂੰ ਨਹੀਂ ਹੈ, ਉਹ ਮੂਰਤੀ ਨੂੰ ਨਹੀਂ ਮੰਨਦਾ, ਫੋਟੋ ਨੂੰ ਨਹੀਂ ਮੰਨਦਾ, ਅੱਖਾਂ ਨੂੰ ਦੇਖਣ ਵਾਲੀ ਚੀਜ਼ ਨੂੰ ਨਹੀਂ ਮੰਨਦਾ। ਇੱਥੇ ਉਹ ਇਹਨਾਂ ਨੂੰ ਗਾਹਾਂ ਉਹ ਹਿੰਦੂਆਂ ਨੂੰ ਗਾਹਾਂ। ਇਸ ਕਰਕੇ ਹੀ ਮੁਸਲਮਾਨ ਕਹਾਵਣ ਮੁਸ਼ਕਲ ਕਿਹਾ ਸੀ। ਇੰਨਾ ਹੋਣਾ ਵੀ ਬਹੁਤ ਮੁਸ਼ਕਲ ਹੈ ਜਿਹੜਾ ਕਿਸੇ ਆਦਮੀ ਤੇ ਪੈਦਾ ਹੋਏ ਤੇ ਬ੍ਰਹਮਾ ਵਿਸ਼ਨੂੰ ਸ਼ਿਵ ਜਾਂ ਇਹਨਾਂ ਦਾ ਮੁਹੰਮਦ ਸਾਹਿਬ ਉਹ ਤੇ ਯਕੀਨ ਨਾ ਰੱਖੇ ਵੀ ਉਹੀ ਗੱਲ ਹੈ, ਉਹਨੂੰ ਖੁਦਾ ਨਾ ਮੰਨੇ, ਇੰਨਾ ਬਹੁਤ ਹੈ।
ਉਹਨੂੰ ਗਾਹਾਂ ਲਿਜਾਣਾ, ਗਾਹਾਂ ਸਮਝਾਉਣਾ ਬੜਾ ਸੌਖਾ ਹੈ, ਕਿ ਉਹਨੇ ਜੋ ਅੱਖਾਂ ਨੂੰ ਦੀਂਦਾ ਉਹਨੂੰ ਝੂਠ ਮੰਨਿਆ ਹੋਇਆ। ਇਹਨਾਂ ਨੂੰ ਤਾਂ ਸਮਝਾਉਣਾ ਹੀ ਬਹੁਤ ਔਖਾ ਹੈ। ਹਿੰਦੂ ਔਰ ਮੁਸਲਮਾਨ ਚੋਂ ਮੁਸਲਮਾਨ ਨੇੜੇ ਹੈ ਬ੍ਰਹਮ ਗਿਆਨ ਦੇ, ਮੁਸਲਮਾਨ ਨੇੜੇ, ਕਿਉਂਕਿ ਅੱਧਾ ਤਾਂ ਅੱਧ ਅੱਧੀ ਪੜ੍ਹਾਈ ਜਾਣਦਾ, ਅੱਧੀ ਜਾਣਦਾ ਨਹੀਂ ਉਹ। ਕਾਣੇ ਦਾ ਮਤਲਬ ਕਮੀ ਹੈ, ਕਾਣ ਹੈ, ਉਹ 'ਚ ਕਮੀ ਹੈ। ਇੱਥੇ ਉਹਦੀ ਕਮੀ ਦੂਰ ਕੀਤੀ ਜਾ ਸਕਦੀ ਹੈ, ਯਾਨੀ ਉਹਦੀ ਪੀ ਐਚ ਡੀ ਉਹ ਕਰਨੀ ਹੈ ਉਹਨੇ, ਬਾਕੀ ਕੀਤਾ ਹੋਇਆ ਉਹਦਾ ਸਿਰਫ ਪੀ ਐਚ ਡੀ ਰਹਿੰਦੀ ਹੈ ਉਹਦੀ, ਬਾਕੀ ਉਹਦੀ ਪੜ੍ਹਾਈ ਕੀਤੀ ਹੋਈ ਹੈ। ਇੱਕ ਪਹਿਲੀ ਕਲਾਸ ਤੋਂ ਪਹਿਲੀ ਤੋਂ ਪੜ੍ਹਾਉਣਾ ਪੈਣਾ, ਬਿਲਕੁਲ ਅਨਪੜ੍ਹ ਹੈ, ਅਨਪੜ੍ਹ ਨਹੀਂ, ਉਲਟਾ ਪੜ੍ਹਿਆ ਹੋਇਆ ਹੈ, ਉਲਟਾ ਰੰਗ ਦਿੱਤਾ ਹੋਇਆ, ਉਲਟਾ ਰੰਗ ਲਾਉਣਾ ਪੈਣਾ ਪਹਿਲਾਂ ਉਹਦਾ। ਇਸ ਕਰਕੇ ਮੁਸਲਮਾਨਾਂ ਨੇ ਤਾਂ ਗੁਰੂ ਨੂੰ ਜ਼ਿਆਦਾ ਮੰਨਿਆ, ਗੁਰੂ ਘਰ ਨੂੰ। ਹਿੰਦੂਆਂ ਚੋਂ ਵਿਰੋਧ ਜ਼ਿਆਦਾ ਕੀਤਾ, ਵਿਰੋਧ ਹਿੰਦੂਆਂ ਚੋਂ ਹੋਇਆ। ਮੁਸਲਮਾਨਾਂ ਦਾ ਵਿਰੋਧ ਵਿਚਾਰਧਾਰਕ ਨਹੀਂ ਸੀ ਸਾਡੇ ਨਾਲ। ਉਹਨਾਂ ਨੇ ਜਿਹੜਾ ਵਿਰੋਧ ਸੀ ਨਾ, ਜਦੋਂ ਉਹਨਾਂ ਦੀ ਕੁਰਸੀ ਨੂੰ ਖਤਰਾ ਸੀ ਨਾ ਵੀ ਇਹਨਾਂ ਦੀ ਇੰਨੀ ਪਾਵਰ ਨਾ ਹੋ ਜਾਏ ਗੁਰੂਆਂ ਦੀ, ਸਾਡੀ ਕੁਰਸੀ ਨੂੰ ਖਤਰਾ ਹੋ ਜਾਏ, ਜਾਂ ਸਾਡੇ ਤੇ ਰਾਜੇ ਤੇ ਦਬਾਅ ਪਾ ਕੇ ਸਾਤੋਂ ਆਪਣੀ ਮਰਜ਼ੀ ਦੇ ਫੈਸਲੇ ਕਰਾ ਸਕਣ, ਉੱਥੇ ਆ ਕੇ ਉਹ ਵਿਰੋਧ ਚਾਹੁੰਦੇ ਤੇ ਉਹਨਾਂ ਦਾ ਸਿਆਸੀ ਲੜਾਈ ਸੀ ਉਹਨਾਂ ਦੀ ਸਾਡੇ ਨਾਲ, ਦੁਨਿਆਵੀ ਨਫੇ ਨੁਕਸਾਨ ਦੀ ਲੜਾਈ ਜਿਹਨੂੰ ਆਪਾਂ ਕਹਿ ਸਕਦੇ ਹਾਂ, ਸੱਤਾ ਦੀ ਲੜਾਈ, ਦੁਨਿਆਵੀ ਪਾਵਰ ਦੀ ਲੜਾਈ ਉਹਨਾਂ ਦੀ ਇੱਥੇ ਤੱਕ ਸੀ। ਹਿੰਦੂ ਉਕਸਾ ਦਿੰਦੇ ਤੇ ਵੀ ਥੋੜ੍ਹੀ ਐ ਤਾਂ ਫਿਰ ਸਾਰੀ ਸੱਤਾ ਹੀ ਚਲੀ ਜਾਊਗੀ, ਉਹਨਾਂ ਕੋਲ ਪਾਵਰ ਆ ਜਾਊਗੀ। ਉਹ ਇਸ ਕਰਕੇ ਹੀ ਉਹ ਗੁਰੂ ਘਰ ਨਾਲ ਟਕਰਾਉਂਦੇ ਤੇ ਵਰਨਾ ਟਕਰਾਉਣ ਦੀ ਲੋੜ ਨਹੀਂ ਸੀ ਉਹਨਾਂ ਨੂੰ। ਖੈਰ ਚਲੋ, ਹੁਣ ਅਸਲ ਦੇ ਵਿੱਚ ਭਗਤੀ ਲਹਿਰ ਤੋਂ ਜਦ ਵੇਦ ਤੋਂ ਥੱਲੇ ਉਤਰਿਆ ਏ, ਰਿਸ਼ੀ ਮੁਨੀਆਂ ਨੇ ਸਾਰਾ ਕੰਮ ਕੀਤਾ ਹੈ, ਰਾਮਚੰਦਰ ਦੇ ਜ਼ਮਾਨੇ 'ਚ ਕੀਤਾ ਹੈ। ਕਿਸੇ ਰਾਜੇ ਨੇ ਇਹਨਾਂ ਨੂੰ ਨਹੀਂ ਮੰਨਿਆ। ਰਾਜਾ ਕੌਣ ਸੀ? ਰਾਮਚੰਦਰ ਦਾ ਦਾਦਾ, ਉਹ ਵੇਦ ਤੇ ਖੜਾ ਹੈ। ਅੱਜ ਰਗ ਦਸ਼ਰਥ ਬਰੀਕ ਚਿੱਟਾ ਨੰਗਾ ਹੋ ਕੇ ਮੰਨਿਆ ਉਹਨਾਂ ਦੀ ਵਿਚਾਰਧਾਰਾ ਨੂੰ। ਰਾਮਚੰਦਰ ਨੇ ਚਿੱਟਾ ਨੰਗਾ ਹੋ ਕੇ, ਉਹ ਤਾਂ ਦਸ਼ਰਥ ਨੇ ਵੀ ਕਹਿ ਲੋ ਮੰਨੇ ਲਿਆ ਜਦ ਆਪਣਾ ਮੁੰਡੇ ਭੇਜਤੇ। ਦਸ਼ਰਥ ਨੇ ਵੀ ਅੰਦਰੋਂ ਤਾਂ ਮੰਨੇ ਲਿਆ ਜਾਂ ਮੁੰਡੇ ਭੇਜਤੇ ਆਪਣੇ ਦੋ ਉਹਨਾਂ ਦੇ ਜੱਗਾਂ ਨੂੰ ਵੀ ਸਾਡੀ ਅੱਗ ਕਰਦਿਆਂ ਸੀ ਉਸ ਏਰੀਏ ਦੇ ਵਿੱਚ। ਅਸਲ ਦੇ ਵਿੱਚ ਸਿਮਰਤ ਸ਼ਾਸਤਰ ਵਾਲੀ ਮੱਤ ਫੈਲਾਉਂਦੇ ਤੇ ਹੋਰ ਕੀ ਕਰਦੇ ਤੇ ਜੱਗਾਂ 'ਚ ਹੁਣ ਕੱਢ ਕੇ ਦਿਖਾਉਣ ਕੀ ਕੱਢਦੇ ਨੇ ਜਿਹੜੇ ਯਾਦ ਕਰਦੇ ਤੇ ਹੁਣ ਹੁਣ ਦਿਖਾਉਣ ਕੱਢ ਕੇ ਜਿਹੜਾ ਕੋਈ ਲਿਖਿਆ ਨਾ ਜੱਗਾਂ 'ਚ ਸਾਬਤ ਕਰਕੇ ਦਿਖਾਉਣ, ਠੀਕ ਹੈ। ਸਭ ਪਖੰਡਵਾਦ ਫੈਲਾਇਆ ਰਾਮਚੰਦਰ ਦੀ ਸ਼ਕਤੀ ਨਾਲ ਇਹਨਾਂ ਨੇ।
ਉਹ ਪਖੰਡਵਾਦ ਸੀ ਸਾਰਾ ਹੀ ਪਖੰਡ। ਇਸੇ ਕਰਕੇ ਰਹਿਤ ਪਹਿਲਾਂ ਸੀ, ਮਰਿਆਦਾ ਰਾਮਚੰਦਰ ਵੇਲੇ ਹੋਈ ਹੈ। ਮਰਿਆਦਾ ਦੇ ਨਾਂ ਤੇ ਸਾਰਾ ਪਖੰਡਵਾਦ ਫੈਲਿਆ। ਸਿੱਖਾਂ ਨੇ ਵੀ ਮਰਿਆਦਾ ਜ਼ਿਆਦਾ ਅਡਾਪਟ ਕਰ ਲਈ, ਸਾਰਾ ਪਖੰਡਵਾਦ ਆ ਗਿਆ, ਸਿੱਖਾਂ 'ਚ ਆ ਗਿਆ। ਪਹਿਲਾਂ ਖਾਲਸੇ 'ਚ ਨਹੀਂ ਮਰਿਆਦਾ ਕੋਈ, ਖਾਲਸੇ 'ਚ ਇਕੱਲੀ ਰਹਿਤ ਹੈ।